ਖੱਟਰ ਦੀ ਟੱਕਰ ਐਤਕੀ ਖੱਟਰਾਂ ਨਾਲ ਹੀ ਪੈ ਗਈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਖੱਟਰ ਕਿਹਨੂੰ ਕਹਿੰਦੇ ਆ? ਕੌੜ ਸੁਭਾਅ ਵਾਲੇ ਨੂੰ ਖੱਟਰ ਕਹਿੰਦੇ ਆ। ਤੇ ਖੱਟਰ ਸਾਹਿਬ ਜਿਹੜਾ ਐਤਕੀ ਵਾਹ ਪਾਇਆ ਨਾ, ਉਹਦੇ ਹਿਸਾਬ ਨਾਲ ਜਿਵੇਂ ਹਾਲਾਤ ਬਣੇ ਹੋਏ ਆ, ਇਹ ਹਾਲਾਤ ਮੈਂ ਕਹਿਣਾ ਵੀ ਜਿਹੜੀਆਂ ਕਿੱਲਾਂ ਲਾਈਆਂ ਨੇ, ਇਹ ਕਿੱਲਾਂ ਤੁਹਾਡੇ ਤਬੂਤ 'ਚ ਲੱਗਣਗੀਆਂ ਸਣੇ ਸੈਂਟਰ ਸਰਕਾਰ ਦੇ। ਦੋਸਤੋ, ਇਸ ਪੇਜ ਨੂੰ ਪਹਿਲਾਂ ਬਲੌਕ ਤਾਂ ਕਰ ਦਿੱਤਾ ਗਿਆ ਕਿਉਂਕਿ ਉਹਦੀ ਰੇਂਜ ਜਮਾਂ ਖਤਮ ਕਰ ਦਿੱਤੀ ਗਈ ਆ, ਪਰ ਤੁਹਾਨੂੰ ਬੇਨਤੀ ਕਰਦਾ, ਅੱਜ ਜਿਹੜੇ ਹਾਲਾਤ ਬਣੇ ਹੋਏ ਨਾ, ਹਾਲਾਤਾਂ 'ਚ ਜਿੰਨੀ ਕੁ ਆਵਾਜ਼ ਪਹੁੰਚਦੀ ਹੈ ਤੇ ਜਿੰਨੀ ਕੁ ਅੱਗੇ ਪਹੁੰਚਾ ਸਕਦੇ ਹੋ, ਇਸ ਪੋਸਟ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅੱਜ ਦੋਨਾਂ ਪਾਸੇ ਸਾਡੇ ਤਾਰ ਆ। ਪਿਛਲੇ ਪਾਸੇ ਸਰਹੱਦੀ ਤਾਰ ਆ ਤੇ ਅਗਲੇ ਪਾਸੇ ਅਗਲਿਆਂ ਨੇ ਤਾਰ ਲਾਤੀ। ਐਵੇਂ ਤਾਂ ਨਹੀਂ ਮਾ ਕਿ ਜਿਹੜਾ ਇਹ ਸਾਰਾ ਨੈਰੇਟਿਵ ਬਣਾਇਆ ਜਾ ਰਿਹਾ, ਇਹ ਕੀ ਆ ਜੰਗ ਹਿੰਦ ਪੰਜਾਬ ਦਾ ਜਿਹੜਾ ਬਣਾਇਆ ਜਾ ਰਿਹਾ ਨਾ, ਇਹ ਤੋਂ ਵੀ ਅਸੀਂ ਬਚਣਾ, ਕਿਉਂਕਿ ਹਿੰਦ ਪੰਜਾਬ ਦੀ ਲੜਾਈ ਨਹੀਂ ਹੈ, ਇਹ ਹੋਂਦ ਦੀ ਲੜਾਈ ਆ ਤੇ ਕਿਸਾਨਾਂ ਦੀ ਲੜਾਈ ਆ। ਅੱਜ ਕਰਨਾਟਕਾ ਦੇ ਕਿਸਾਨ ਰੋਕੇ ਗਏ, ਹੋਰ ਸਟੇਟਾਂ 'ਚੋਂ ਕਿਸਾਨ ਰੋਕੇ ਜਾ ਰਹੇ ਆ। ਜਦ ਅਸਲ ਦੇ ਵਿੱਚ ਤਾਂ ਲੜਾਈ ਜਿਹੜੀ ਆ, ਹੋਰ ਸਟੇਟਾਂ ਦੀ ਲੜਾਈ ਅਸੀਂ ਲੜ ਰਹੇ ਆ, ਪੰਜਾਬ ਦੇ ਕਿਸਾਨ ਉੱਠ ਕੇ ਲੜ ਰਹੇ ਆ, ਸਾਨੂੰ ਐਮਐਸਪੀ ਮਿਲ ਰਹੀ ਆ। ਅਸੀਂ ਪੂਰੇ ਕੀ ਆ ਕਿਸਾਨਾਂ ਦੇ ਕਰਜ਼ੇ ਦੀ ਮਾਫੀ ਦੀ ਗੱਲ ਕਰ ਰਹੇ ਆ ਸਾਡੇ ਅੱਜ ਕਿਸਾਨ ਭਰਾ। ਤੇ ਦੂਸਰਾ ਜਿਹੜਾ ਅਹਿਮ ਸਭ ਤੋਂ ਵੱਡਾ ਮੁੱਦਾ, ਐਮਐਸਪੀ ਦੀ ਮੰਗ ਕਰਦੇ ਆ, ਪੰਜਾਬ ਤਾਂ ਦੇ ਰਹੇ ਆ। ਅਸੀਂ ਸਾਰੀਆਂ ਫਸਲਾਂ ਦੇ ਕਿਉਂ ਮੰਗਦੇ ਆ? ਕਿਉਂਕਿ ਸਾਡੀ ਜਿਹੜੀ ਮਿੱਟੀ ਆ, ਅਸੀਂ ਉਹਦੀ ਕੁੱਖ ਜਿਹੜੀ ਜ਼ਹਿਰੀਲੀ ਕਰਤੀ, ਪਾਣੀ ਪਾ ਪਾ ਕੇ ਧਰਤੀ ਦਾ ਸਾਰਾ ਕੁਝ ਖਤਮ ਕਰਤਾ। ਅਸੀਂ ਉਦੋਂ ਬਚਣਾ ਚਾਹੁੰਦੇ ਆ। 23 ਫਸਲਾਂ ਤੇ ਐਮਐਸਪੀ ਮਿਲੂ ਤਾਂ ਅਸੀਂ ਹੋਰ ਫਸਲਾਂ ਬੀਜਣ ਨੂੰ ਤਿਆਰ ਆ। ਇਸੇ ਕਰਕੇ ਅੱਜ ਕੀ ਆ ਸਰਹੱਦ ਦੇ ਉੱਤੇ ਜਿਹੜੀ ਲੜਾਈ ਲੜ ਰਹੀ ਆ, ਹੱਥ ਬੰਨ੍ਹ ਕੇ ਬੇਨਤੀ ਕਰਦਾ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਜਿਹੜੀਆਂ ਅਜੇ ਪਿੱਛੇ ਖੜੀਆਂ ਨੇ, ਉਹਨਾਂ ਨੂੰ ਵੀ ਬੇਨਤੀ ਆ ਉਹ ਡਟ ਕੇ ਜਾ ਕੇ ਕੀ ਆ ਨਾਲ ਖੜ ਜਾਣ, ਕਿਉਂਕਿ ਕ੍ਰੈਡਿਟ ਵਾਰ ਨਹੀਂ ਹੈ ਇਹ, ਸਾਡੀ ਕੀ ਆ ਹੋਂਦ ਦੀ ਲੜਾਈ। ਭਾਵੇਂ ਕਿਸੇ ਨੇ ਵੀ ਸ਼ੁਰੂ ਕੀਤੀ, ਅੱਜ ਸਾਰਿਆਂ ਨੂੰ ਰਲ ਕੇ ਕੀ ਆ ਸਾਥ ਪਹਿਲਾਂ ਵਾਂਗ ਦੇਣਾ ਚਾਹੀਦਾ। ਬਹੁਤ ਭਰਾ ਅੱਜ ਪਹੁੰਚੇ ਨੇ, ਅੱਜ ਵੀਰ ਜਸਕਰਨ ਵਰਗੇ ਸਾਡੇ ਨਾਲ ਜੁੜੇ ਹੋਏ, ਜਸਵੀਰ ਵਰਗੇ ਸਾਰੇ ਪਹੁੰਚ ਚੁੱਕੇ ਆ, ਉੱਥੇ ਬੈਠੇ ਸੀ ਅੱਜ ਸਿੰਘੂ ਬਾਰਡਰ ਤੋਂ ਸਾਰਾ ਮਾਗੇ ਉੱਥੇ ਰਹੇ ਵੀ ਨੇ। ਤੇ ਦੋਸਤੋ, ਇੱਕੋ ਗੱਲ ਕਰਦਾ, ਜਿਹੜੀ ਅਸਲ ਜਰਨੈਲ ਜਿਵੇਂ ਕਹਿੰਦੇ ਨਾ, ਜਰਨੈਲ ਮਾਝੇ ਚੋਂ ਪੈਦਾ ਹੁੰਦੇ ਆ, ਇਹ ਵਾਕਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਪਹਿਲੀ ਵਾਰੀ ਨਹੀਂ, ਅੱਜ ਫੇਰ ਸਾਬਤ ਕੀਤਾ, ਬਹੁਤ ਵਾਰ ਕੀਤਾ, ਅੱਜ ਤੋਂ ਨਹੀਂ, ਮੁੱਢ ਤੋਂ ਵੀ ਅਸੀਂ ਲਾਈ ਹੈ, ਕਿਉਂਕਿ ਅਸੀਂ ਮਾਲਵੇ ਵਾਲੇ ਤਾਂ ਪਹਿਲਾਂ ਵੀ ਸਿੱਖ ਰਾਜ ਤੋਂ ਕਿਤੇ ਨਾ ਕਿਤੇ ਬਾਹਰ ਰਹੇ ਆ, ਤੇ ਅਸਲ ਜਰਨੈਲ ਮਾਝੇ ਨੇ ਜੰਮੇ ਆ। ਤੇ ਅੱਜ ਮਾਝੇ ਵਾਲੇ ਜਰਨੈਲਾਂ ਨੇ ਜਿਹੜੀ ਬੜਕ ਮਾਰੀ ਆ, ਉੱਥੇ ਜਿਹੜੇ ਖੜੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਸਭਰਾ ਸਾਹਿਬ ਵਰਗੇ, ਪੰਧੇਰ ਮਾਗੇ ਪੰਧੇਰ ਸਾਹਿਬ ਵਰਗੇ, ਤੇ ਨਾਲ ਜਿਹੜੇ ਕੀ ਆ ਸਾਡੇ ਦਲੀਪ ਕੰਵਰ ਵੀਰ ਵਰਗੇ ਜਿਹੜੇ ਸੋਸ਼ਲ ਮੀਡੀਆ ਇੰਚਾਰਜ ਨੇ, ਸਾਡੇ ਨਾਲ ਕੌਮੀ ਇਨਸਾਫ ਮੋਰਚੇ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੇ ਸੀ। ਭਾਵੇਂ ਉਹਨਾਂ ਨੂੰ ਬਥੇਰੇ ਕੱਟੜਪੰਥੀਆਂ ਨੇ ਅਪਸ਼ਬਦ ਬੋਲੇ, ਪਰ ਫਿਰ ਵੀ ਉਹ ਬੰਦੇ ਸਾਡੇ ਨਾਲ ਉਸ ਮੋਰਚੇ 'ਚ ਬਹੁਤ ਵਾਰ ਆ ਕੇ ਕੀ ਆ ਡਟੇ ਨੇ, ਤੇ ਉਹਨਾਂ ਦੇ ਵਿੱਚ ਜਿਹੜੀ ਭਾਵਨਾ ਉਹ ਸਾਰੇ ਤੁਸੀਂ ਬਿਹਤਰ ਜਾਣਦੇ ਹੋ। ਬੜੇ ਬੰਦੇ ਮਾਗੇ ਬੰਦੇ ਅੱਜ ਬੁੱਧੀਜੀਵੀ ਨਾ ਬੈਠੇ ਕਿਤੇ ਨਾ ਕਿਤੇ ਕੀ ਆ ਚਰਚਾਵਾਂ ਕਰ ਰਹੇ ਆ ਪੰਜਾਬੀ ਚੈਨਲਾਂ ਦੇ ਉੱਤੇ ਬਹਿ ਕੇ, ਕਹਿੰਦੇ ਜੀ ਉਹੀ ਮਾਕੇ ਬੰਦੇ ਨੇ ਜਿਹੜੇ ਕੀ ਆ ਇਨਡਿਸਪਲਿਨ ਕ੍ਰੀਏਟ ਕਰਦੇ ਆ, ਪਹਿਲਾਂ ਵੀ ਕੀਤਾ। ਉਹ ਤੁਸੀਂ ਇਕੱਲੇ ਟੀਵੀ ਤੇ ਬੈਠੇ ਹੋ, ਕਦੇ ਦਿੱਲੀ ਦੇ ਉਸ ਮੋਰਚੇ 'ਚ 26 ਜਨਵਰੀ ਦੀ ਪਰੇਡ 'ਚ ਸ਼ਾਮਲ ਸੀ, ਦੇਖਿਆ ਸੀ ਹਾਲਾਤ ਵਾਪਰੇ ਕੀ ਸੀ, ਕਿਵੇਂ ਸਰਕਾਰ ਬੰਨ੍ਹ ਕੇ ਸਿੱਧਾ ਕਰਕੇ ਸਾਰੇ ਰਸਤੇ ਬੰਦ ਕਰਕੇ ਕਿਵੇਂ ਸਾਰੇ ਲੋਕਾਂ ਨੂੰ ਕਿਲੇ ਤੱਕ ਲੈ ਕੇ ਗਈ ਆ। ਉਦੋਂ ਫਿਰ ਸਭਰਾ ਸਾਹਿਬ ਵਰਗੇ ਭੱਜੇ ਨਹੀਂ ਸੀ।
ਜਿਹੜੇ 25 ਦੀ ਰਾਤ ਦੇ ਹਾਲਾਤ ਸੀ ਤੇ ਕਿਸਾਨ ਸੰਗਠਨਾਂ ਨੇ ਜਿਹੜਾ ਕਿ ਉੱਥੇ ਸਟੇਜ ਤੇ ਜਿਹੜੇ ਹਾਲਾਤ ਬਣੇ ਸੀ, ਉਹਨਾਂ ਨੂੰ ਸਾਂਭਣ ਵਾਲੀ ਵੀ ਇਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਨੌਜਵਾਨ ਉਸੇ ਦਿਨ ਹੀ ਨਿਰਾਸ਼ ਹੋ ਕੇ ਮੇਰੇ ਖਿਆਲ 'ਚ ਉਹਦੇ ਬਹੁਤ ਮਾੜੇ ਹਾਲਾਤ ਪੈਦਾ ਹੋ ਜਾਣੇ ਸੀ, ਆਪਸ ਵਿੱਚ ਪਾਟੋ ਝਿੱਟੀ ਹੋ ਜਾਣੇ ਸੀ। ਤੇ ਇਸ ਮੌਕੇ ਨੂੰ ਸੰਭਾਲਣ ਵਾਲੇ ਵੀ ਇਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੀ, ਜਿਹਨੇ ਸਭ ਤੋਂ ਵੱਧ ਬਦਨਾਮੀ ਝੱਲੀ ਆ। ਜਿਹੜਾ ਕੁਝ ਕਰੂਗਾ ਬਦਨਾਮ ਉਹੀ ਖੱਟਦਾ। ਪਰ ਦੋਸਤੋ, ਮੈਂ ਕਹਿਣਾ ਅੱਜ ਇੱਕ ਦੂਜੇ ਤੇ ਲਾਹਨਤਾਂ ਲਾਉਣ ਦੀ ਥਾਂ ਤੇ ਨਾ ਜਿਹੜੇ ਬੁੱਧੀਜੀਵੀ ਵੀ ਬੈਠੇ ਉਹਨਾਂ ਨੂੰ ਨਿੰਦ ਰਹੇ ਆ, ਉਹਨਾਂ ਨੂੰ ਬੇਨਤੀ ਕਰਦਾ ਹਾਲਾਤਾਂ ਨੂੰ ਜਾ ਕੇ ਆ ਸਮਝ ਲਓ। ਅੱਜ ਮੌਕਾ ਜਿਹੜਾ ਬਣਿਆ ਹੋਇਆ, ਇਸ ਮੌਕੇ ਨੂੰ ਜਿਹੜੀਆਂ ਕਿੱਲਾਂ ਅੱਜ ਸਾਡੇ ਵਾਸਤੇ ਸੜਕ ਤੇ ਗੱਡੀਆਂ ਨੇ ਨਾ, ਉਹ ਕਿੱਲਾਂ ਇਹਨਾਂ ਸਿਆਸੀ ਲੋਕਾਂ ਦੇ ਚੁਭਾਉਣ ਦਾ ਅੱਜ ਟਾਈਮ ਆ। ਅੱਜ ਰਾਹੁਲ ਗਾਂਧੀ ਵੀ ਗੱਲਾਂ ਕਰਦਾ, ਰਾਹੁਲ ਗਾਂਧੀ ਬੋਲਿਆ ਕਿ ਕਹਿੰਦਾ ਅਸੀਂ ਸਵਾਮੀਨਾਥਨ ਲਾਗੂ ਕਰਾਂਗੇ, ਇਹਨਾਂ ਦਾ ਮੌਸਮ ਆਇਆ ਵਿਆ। ਅੱਜ ਕੀ ਆ, ਬਾਹਰ ਨਿਕਲੇ ਵੇ ਆ, ਜਿਵੇਂ ਆਪਣੇ ਮੀਂਹ ਪੈ ਤੋਂ ਨਿਕਲਦੇ ਆ ਭਮੱਕੜ। ਅੱਜ ਇਹ ਗੱਲਾਂ ਕਰਦੇ ਆ, ਸਵਾਮੀਨਾਥਨ ਰਿਪੋਰਟ 2006 ਦੀ ਆਈ ਵੀ ਆ, ਕਾਂਗਰਸ ਸਰਕਾਰ ਵੇਲੇ ਦੀ ਆਈ ਵੀ ਆ, ਉਦੋਂ ਲਾਗੂ ਨਹੀਂ ਕੀਤੀ, ਮੁਨਕਰ ਹੋਏ। ਤੇ ਉਸੇ ਸਵਾਮੀਨਾਥਨ ਰਿਪੋਰਟ ਦਾ ਵਾਸਤਾ ਪਾ ਕੇ ਮੋਦੀ ਆਇਆ ਸੀ, ਕਹਿੰਦਾ ਮੈਂ ਸਵਾਮੀਨਾਥਨ ਰਿਪੋਰਟ ਲਾਗੂ ਕਰੂੰਗਾ 2014 ਦੀ ਸਰਕਾਰ ਜਦੋਂ ਬਣਦੀ ਆ। ਤੇ ਅੱਜ ਕੀ ਆ, ਦੋ ਸਰਕਾਰਾਂ ਦਾ ਸੁੱਖ ਭੋਗ ਚੁੱਕੇ ਆ, ਨਜ਼ਾਰੇ ਲੈ ਚੁੱਕੇ ਆ, ਪਰ ਅਜੇ ਤੱਕ ਕਿਸਾਨਾਂ ਦੀ ਡਿਮਾਂਡ ਉੱਥੇ ਹੀ ਖੜੀ ਆ। ਤੇ ਗੱਲਾਂ ਕੀ ਕਰਦੇ ਆ ਅੱਜ? ਗੱਲਾਂ ਕਰਦੇ ਆ, ਕਹਿੰਦੇ ਅਸੀਂ ਕਿਸਾਨਾਂ ਨੂੰ 2250 ਕਣਕ ਦਾ ਭਾਅ ਦਿੱਤਾ, ਜਿਹੜਾ 2013-14 ਦੇ ਵਿੱਚ ਕਹਿੰਦੇ ਕੀ ਆ 1400 ਰੁਪਏ ਹੁੰਦਾ ਸੀ। ਮਾੜੀ ਜੀ ਮਹਿੰਗਾਈ ਦੇ ਨਾਲ ਜੋੜ ਕੇ ਦੇਖ ਲਓ, ਰੇਹਾਂ ਸਪਰੇਹਾਂ ਦੇ ਸਾਰੀਆਂ ਚੀਜ਼ਾਂ ਦੇ ਰੇਟ 10 ਸਾਲਾਂ 'ਚ ਕਿੱਥੇ ਵਗ ਗਏ ਆ। ਅੱਜ ਮਹਿੰਗਾਈ ਕਿੱਥੇ ਆ, ਅੱਜ ਤੇਲ ਦਾ ਰੇਟ ਕਿੱਥੇ ਆ, ਮਾੜਾ ਜਿਹਾ ਸੋਚ ਕੇ ਦੇਖ ਲਿਓ। ਜਿਹੜੀਆਂ ਡੀਂਗਾਂ ਮਾਰਦੇ ਆ ਨਾ ਦੁੱਗਣੀ ਆਮਦਨ ਕਰਨ ਵਾਲੀਆਂ, ਮੈਂ ਕਹਿਣਾ ਅੱਜ ਰੇਟ ਦੇਖ ਲਓ ਦੁੱਗਣੇ 13-14 ਤੇ ਅੱਜ ਦੀ ਮਹਿੰਗਾਈ ਦਾ, 23-24 ਦੀ ਮਹਿੰਗਾਈ ਦਾ ਆਪਸ ਵਿੱਚ ਫਰਕ ਦੇਖ ਲਿਓ। ਤੇ ਇਸੇ ਕਰਕੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਅੱਜ ਲੋੜ ਕੀ ਆ, ਅੱਜ ਮੌਸਮ ਆਇਆ ਵੇ ਨਾ ਸਾਰਿਆਂ ਨੂੰ ਕੀ ਆ, ਜਿਵੇਂ ਖੱਡਾਂ 'ਚ ਪਾਣੀ ਪਾ ਪਾ ਕੇ ਬਾਹਰ ਕੱਢੋ, ਲਾਹਣਤਾਂ ਪਾਓ ਇਹਨਾਂ ਸਾਰਿਆਂ ਨੂੰ, ਸਣੇ ਸੁਖਬੀਰ ਬਾਦਲ ਵਰਗਿਆਂ ਨੂੰ। ਪਹਿਲੀ ਗੱਲ ਤਾਂ ਉਹਨਾਂ ਦੇ ਬੇੜੀਆਂ 'ਚ ਵੱਟੇ ਵੈਸੇ ਹੀ ਪੈ ਗਏ, ਜਿਹੜੇ ਸਮਝੌਤਾ ਕਰਨ ਦੇ ਮਾਰੇ ਵਿਚਾਰੇ ਵੈਸੇ ਬੈਠੇ ਦਿੱਲੀ ਆ, ਉਹ ਕੱਲ੍ਹ ਦੇ ਕਹਿੰਦੇ ਗਏ ਵੇ ਆ, ਭਾਲਦੇ ਆ ਕਿ ਕਿਤੇ ਨਾ ਕਿਤੇ ਮਾੜੀ ਮੋਟੀ ਉਹਨਾਂ ਨਾਲ ਸਾਂਢ ਗੰਢ ਹੋ ਜੇ, ਪਰ ਲੋਕਾਂ ਨੇ ਹੁਣ ਬਖਸ਼ਣੇ ਨਹੀਂ, ਕਿਉਂਕਿ ਅੱਜ ਤਾਜ਼ੀ ਅੱਗ ਆ ਮੱਚ ਗਈ। ਦੂਜੀ ਉਹ ਡੇਰਾ ਪ੍ਰੇਮੀ ਜਿਹੜਾ ਕਿ ਜਿਹੜਾ ਫੜਿਆ ਗਿਆ, ਜਿਹੜਾ ਮੇਨ ਦੋਸ਼ੀ ਆ, ਉਹ ਕੜੀ ਵੀ ਕੀ ਆ ਪੰਜਾਬ ਕੀ ਆ ਆਪਣਾ ਫਰੀਦਕੋਟ ਪੁਲਿਸ ਵਾਲਿਆਂ ਨੇ ਲੱਭ ਲਈ ਆ, ਉਹ ਬੰਦਾ ਵੀ ਅਰੈਸਟ ਕਰ ਚੁੱਕੇ ਆ। ਤੇ ਉਹ ਦੁਬਾਰੇ ਮਸਲੇ ਜਿੰਨਾ ਕੁ ਉੱਠਣ ਦੀ ਕੋਸ਼ਿਸ਼ ਕਰਦੇ ਅਕਾਲੀ ਦਲ ਵਾਲੇ, ਤਾਂ ਓਨਾ ਕੀ ਕੀ ਆ ਗਰਕੀ ਜਾਂਦਾ, ਦਲਦਲ ਵਾਲੇ ਮਾਨਾਂ ਵਾਸਤੇ ਬਣੀ ਪਈ ਆ ਪੰਜਾਬ ਦੀ ਸਿਆਸਤ। ਪਰ ਇਹਨਾਂ ਦਾ ਵੀ ਹੱਕ ਆ, ਮੈਂ ਕਹਿੰਦਾ ਇਹਨਾਂ ਨੂੰ ਵੀ ਲਾਹਣਤਾਂ ਪਾ ਕੇ ਲਿਆ ਕੇ ਨਾਲ ਖੜਾਓ ਵੀ ਆਜੋ ਖੜ ਜਾਓ। ਉਦੋਂ ਸਾਡੇ ਮਾਰਿਆਂ ਨੇ ਜੇ ਛੱਡੀ ਸੀ ਨਾ ਬੀਜੇਪੀ ਦਾ, ਅੱਜ ਬੀਜੇਪੀ ਦੇ ਨਾਲ ਹੀ ਪੰਗਾ ਹੈਗਾ ਤੇ ਓਡਾ ਕੋਡਾ ਹੀ ਮਸਲਾ, ਆਜੋ ਨਾਲ ਖੜੋ। ਕਾਂਗਰਸ ਵਾਲਿਆਂ ਨੂੰ ਵੀ ਸਾਰਿਆਂ ਨੂੰ ਲਾਹਣਤਾਂ ਪਾਓ, ਕਿਉਂਕਿ ਵੋਟਾਂ ਉਹਨਾਂ ਨੇ ਵੀ ਲੈਣੀਆਂ ਨੇ, ਨਹੀਂ ਸਾਰਿਆਂ ਨੂੰ ਛਿੱਤਰ ਖਿੱਚ ਲਓ। ਤੇ ਟਾਈਮ ਆਇਆ ਖੜਾ, ਅੱਜ ਟਾਈਮ ਸਾਡਾ, ਮੁੜ ਕੇ 5 ਸਾਲ ਟਾਈਮ ਇਹਨਾਂ ਦਾ। ਇਸੇ ਕਰਕੇ ਇਹ ਚਾਗਾ ਚੱਕਿਆ ਗਿਆ ਇਹਨਾਂ ਦਾ, ਤੇ ਸਾਰਿਆਂ ਨੂੰ ਲਾਹਣਤਾਂ ਪਾ ਕੇ ਉੱਥੇ ਲੈ ਕੇ ਆਓ। ਤੇ ਤੀਜਾ ਜਿਹੜਾ ਸਭ ਤੋਂ ਅਹਿਮ ਜਿਹੜਾ ਮਾ ਕੇ ਮਸਲਾ ਹੈਗਾ, ਕਿਸਾਨ ਜਥੇਬੰਦੀਆਂ ਜਿਹੜੀਆਂ ਅਜੇ ਕੀ ਉੱਥੇ ਤੱਕ ਨਹੀਂ ਪਹੁੰਚੀਆਂ, ਕਿਉਂਕਿ ਉਹਨਾਂ ਦੀ ਬਹੁਤ ਅਹਿਮ ਜ਼ਰੂਰਤ ਆ ਸਾਡੇ ਸਾਰਿਆਂ ਨਾਲੋਂ। ਮੈਂ ਕਹਿੰਦਾ ਵੱਡੀਆਂ ਜਥੇਬੰਦੀਆਂ ਜੇ ਚੁੱਪ ਕਰੀਆਂ ਬੈਠੀਆਂ ਨੇ, ਕਿਉਂਕਿ ਜਦੋਂ ਬਿਗਲ ਵੱਜ ਹੀ ਗਿਆ ਜੰਗ ਦਾ, ਸਾਡੇ ਆਪ ਦੇ ਨੇ ਕਹਿੰਦੇ ਜਦੋਂ ਮਿਸਲਾਂ ਸੀ ਨਾ, ਤੇ ਜਦੋਂ ਬਾਹਰਲਾ ਹਮਲਾ ਹੁੰਦਾ ਸੀ ਉਦੋਂ ਸਾਰੀਆਂ ਮਿਸਲਾਂ ਇਕੱਠੀਆਂ ਹੋ ਜਾਂਦੀਆਂ ਸੀ। ਅੱਜ ਇਤਿਹਾਸ ਨੂੰ ਦੁਬਾਰੇ ਉਸੇ ਇਤਿਹਾਸ ਦੇ ਉੱਤੇ ਕੀ ਆ ਗੌਰ ਕਰੀਏ ਤੇ ਦੁਬਾਰੇ ਮਿਸਲਾਂ ਦੇ ਰੂਪ ਦੇ ਵਿੱਚ ਅੱਜ ਯਾਰ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ।
ਮੈਂ ਦੁਬਾਰੇ ਵੀ ਬੇਨਤੀ ਇਹੀ ਕਰਦਾ ਕਿ ਇਸ ਪੇਜ ਦੀ ਰੇਂਜ ਭਾਵੇਂ ਸਰਕਾਰ ਨੇ ਘਟਾਈ ਆ, ਪਰ ਤੁਸੀਂ ਇਸ ਪੋਸਟ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਭਰਾ ਪਾਉਣਾ ਚਾਹੁੰਦੇ ਆ ਪਾ ਵੀ ਸਕਦੇ ਆ। ਤੇ ਮੈਂ ਸਲਾਮ ਕਰਦਾ ਉਹਨਾਂ ਭਰਾਵਾਂ ਨੂੰ। ਅੱਜ ਬਾਈ ਜਸਵੀਰ ਦੱਸ ਰਿਹਾ ਸੀ, ਕਹਿੰਦਾ ਨੇੜੇ ਤੇੜੇ ਦੇ ਪਿੰਡ ਆ ਕੇ ਅਨਾਉਂਸਮੈਂਟਾਂ ਉੱਥੇ ਕਰ ਰਹੇ ਆ। ਮੈਂ ਕਿਹਾ ਸ਼ੰਭੂ ਬਾਰਡਰ ਦੇ ਉੱਤੇ ਉਹ ਉੱਚੀ ਉੱਚੀ ਕੀ ਇਹੀ ਅਨਾਉਂਸਮੈਂਟਾਂ ਹੋ ਰਹੀਆਂ ਵੀ ਤੁਸੀਂ ਆਪਦਾ ਜਿਹੜਾ ਰਾਸ਼ਨ ਪਾਣੀ ਆ ਦਿੱਲੀ ਜਾ ਕੇ ਖੋਲ੍ਹਿਓ, ਇੱਥੇ ਤੁਹਾਨੂੰ ਰਾਸ਼ਨ ਖੋਲ੍ਹਣ ਦੀ ਲੋੜ ਨਹੀਂ, ਅਸੀਂ ਬੈਠੇ ਆ। ਤਿੰਨੇ ਲਹਿਰਾਂ ਮੇਨ ਹਟਾ ਦਿੱਤੀਆਂ ਗਈਆਂ ਨੇ ਤੇ ਤਿੰਨ ਚਾਰ ਮਾ ਕੇ ਜਿਹੜੇ ਕਿੱਲਾਂ ਵਾਲੇ ਮਾ ਕੇ ਰਸਤੇ 'ਚ ਰਹਿ ਗਏ ਇਕੱਲੇ ਉਹ ਰਹੇ ਆ, ਤੇ ਉਹਨਾਂ ਵਾਸਤੇ ਮਿੱਟੀ ਦੇ ਟਰਾਲੇ ਘੱਗਰ 'ਚੋਂ ਭਰੇ ਖੜੇ ਆ। ਸਾਰਾ ਇੰਤਜ਼ਾਮ ਆ ਕੇ ਇਹ ਕਰੀ ਬੈਠੇ ਆ। ਪਰ ਲੋੜ ਅੱਜ ਉਹਨਾਂ ਨੂੰ ਹੌਸਲੇ ਦੀ ਆ ਜਿਹੜੇ ਅੱਜ ਸਾਰਾ ਦਿਨ ਜੰਗ ਲੜ ਕੇ ਹਟੇ ਨੇ। ਤਾਂ ਉਸ ਜੰਗ ਦੇ ਵਿੱਚ ਅਸੀਂ ਜਿੰਨਾ ਕੁ ਯੋਗਦਾਨ ਘਰ ਬੈਠੇ ਪਾ ਸਕਦੇ ਆ, ਹੌਸਲਾ ਦੇਣਾ ਬਣਦਾ। ਜਿਹੜੇ ਭਰਾ ਇਸ ਗੱਲ ਨਾਲ ਸਹਿਮਤ ਹੋ ਉਹ ਸਾਥ ਦਿਓ। ਤੇ ਸਭ ਤੋਂ ਵੱਡੀ ਗੱਲ, ਕਈ ਭਰਾ ਅੱਜ ਲਾਹਨਤਾਂ ਪਾਉਂਦੇ ਆ ਹਰਿਆਣਾ ਪੁਲਿਸ ਵਾਲੇ ਵੀਰਾਂ ਨੂੰ। ਮੈਂ ਕਹਿਣਾ ਉਹਨਾਂ ਨੂੰ ਅਸੀਂ ਇਹ ਲਾਹਨਤਾਂ ਪਾਉਣ ਦੀ ਥਾਂ ਤੇ ਉਹਨਾਂ ਨੂੰ ਇਹੀ ਗੱਲ ਕਹੀਏ ਕਿ ਯਾਰ ਤੁਸੀਂ ਸਾਡੇ ਭਰਾ ਹੋ, ਅੱਜ ਜਵਾਨ ਤੇ ਕਿਸਾਨ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਛੱਡ ਦਿਓ ਯਾਰ, ਮੈਂ ਕਹਿਣਾ ਵੀ ਉਹਨਾਂ ਨੂੰ ਇੰਨਾ ਕੁ ਪ੍ਰੇਰੀਏ ਵੀ ਤੁਸੀਂ ਹਥਿਆਰ ਇੱਕ ਵਾਰ ਸਿੱਟ ਕੇ ਕਹਿ ਦਿਓ। ਮੈਂ ਕਹਿਣਾ ਵੀ ਇੱਕ ਵਾਰ ਜਦੋਂ ਇਹ ਰਵੀਰਾ ਚੱਲ ਪਿਆ ਨਾ, ਮੈਂ ਕਹਿਣਾ ਦਿੱਲੀ ਤੱਕ ਕਿਸੇ ਨੇ ਮੂਹਰੇ ਨਹੀਂ ਹੋਣਾ, ਕਿਉਂਕਿ ਉਹ ਸਾਡੇ ਭਰਾ ਨੇ, ਸਾਡੇ ਪੁੱਤ ਨੇ। ਅੱਜ ਪੈਸਿਆਂ ਖਾਤਰ ਜੇ ਉਹਨਾਂ ਦੇ ਨਾਲ ਕੀ ਉਹਨਾਂ ਵਾਲੇ ਪਾਲੇ ਦੇ ਵਿੱਚ ਖੜੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਸੋਚਣਾ ਪੈਣਾ। ਫਿਰ ਤਾਂ ਮੁੱਲ ਦੇ ਮਾਕੀ ਕੀ ਆ, ਉਹ ਪਹਾੜੇ ਵਾਲੇ ਦੀ ਕੀ ਆਪਦੇ ਭਰਾਵਾਂ ਦਾ ਭਰਾ ਮਾਰੂ ਜੰਗ ਜਿਹੜੀ ਹੈਗੀ, ਉਹਦੇ ਵਿੱਚ ਅਸੀਂ ਦੁਸ਼ਮਣ ਦੇ ਨਾਲ ਖੜੇ ਆ, ਜਿਹੜਾ ਅੰਗਰੇਜ਼ਾਂ ਦੇ ਨਾਲ ਜਿਵੇਂ ਖੜ ਕੇ ਕੀ ਆ ਸਾਡੇ ਆਪਦੇ ਨੇ ਆਪ ਮਾਰੇ ਆ, ਕਿਉਂਕਿ ਅੱਜ ਉਹ ਕੀ ਆ ਸਾਡੇ ਤੋਂ ਬਗਾਨੇ ਹੋ ਚੁੱਕੇ ਆ, ਸਾਨੂੰ ਤਾਂ ਸਮਝ ਹੀ ਆਪਣਾ ਨਹੀਂ ਗਿਆ। ਦੂਜੀ ਗੱਲ, ਹਿੰਦ ਪੰਜਾਬ ਦੀ ਜੰਗ ਬਣਾਈ ਜਾਊਗੀ, ਇਹ ਯਾਦ ਰੱਖਿਓ। ਅਸੀਂ ਇਸੇ ਨੈਰੇਟਿਵ ਤੋਂ ਬਚਣਾ, ਕਿਉਂਕਿ ਜੰਗ ਜਿਹੜੀ ਹੈਗੀ ਆ ਇਹ ਪੂਰੀ ਕਿਸਾਨੀ ਦੀ ਆ, ਇਕੱਲੇ ਇੱਥੋਂ ਦੀ ਨਹੀਂ। ਮੈਂ ਕਹਿੰਦਾ ਦੁਨੀਆ ਵਾਸਤੇ ਹੀ ਐਗਜ਼ਾਮਪਲ ਸੈੱਟ ਕੀਤੀ। ਅੱਜ ਜਰਮਨ ਦੇ ਵਿੱਚ ਜੇ ਕਿਸਾਨ ਸੜਕਾਂ ਤੇ ਹੈਗੇ ਆ ਤਾਂ ਉਹਨਾਂ ਨੂੰ ਹੌਸਲਾ ਤੇ ਤਰੀਕਾ ਜਿਹੜਾ ਹੈਗਾ ਉਹ ਪਿਛਲੇ Kisan andolan ਨੇ ਦਿੱਤਾ ਹੋਇਆ। ਇਸ ਕਰਕੇ ਅੱਜ ਐਗਜ਼ਾਮਪਲ ਨਵੀਂ ਸੈੱਟ ਕਰਨ ਦੀ ਲੋੜ ਆ। ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਜਿਹੜਾ ਅੱਜ ਕੀ ਆ ਮੰਗਾਂ ਕੀ ਨੇ, ਦੋ ਹੀ ਸਭ ਤੋਂ ਮੇਨ ਮੰਗਾਂ ਨੇ, ਬਾਕੀ ਦਾ ਸਾਰਾ ਪਾਸੇ ਰਹਿ ਗਿਆ। ਉਹਦੇ ਵਿੱਚ ਮੇਨ ਜਿਹੜੀਆਂ ਮੰਗਾਂ ਨੇ 23 ਫਸਲਾਂ ਤੇ MSP ਜਿਹੜੀ ਮੰਗਦੇ ਆ, ਤਾਂ ਕਿ ਅਸੀਂ ਹੋਰ ਫਸਲਾਂ ਬੀਜ ਸਕੀਏ। ਉਹ ਸਾਡੀ ਧਰਤੀ ਜਿਹੜੀ ਆ, ਅਸੀਂ ਪਾ ਪਾ ਕੇ ਪਾਣੀ ਸਾਡਾ ਸਾਰਾ ਥੱਲੜਾ ਕੀ ਆ, ਸਾਰੇ ਮਾ ਕੇ ਜਿਹੜੇ ਬਲਾਕ ਨੇ ਪਾਣੀ ਵਾਲੀ ਡੇਂਜਰ ਜ਼ੋਨ 'ਚ ਭੇਜਤੇ। ਦੂਜੀ ਜਿਹੜੀ ਕੀ ਆ, ਸਿਰਫ ਕਰਜ਼ਾ ਮਾਫੀ ਪੂਰੇ ਮੁਲਕ ਵਾਸਤੇ ਮੰਗਦੇ ਆ, ਸਾਰੀ ਕਿਸਾਨੀ ਵਾਸਤੇ ਮੰਗ ਰਹੇ ਆ। 14 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਮਾਫੀ ਮੰਗਦੇ ਆ, ਤੇ ਕਾਰਪੋਰੇਟ ਦਾ ਕਿਵੇਂ ਪਾ ਦਿੰਦੇ ਆ, ਨਾਨ ਪਰਫਾਰਮਿੰਗ ਐਸੈਟ ਦੇ ਵਿੱਚ ਪਾ ਦਿੰਦੇ ਆ, NPA ਦੇ ਵਿੱਚ ਕਰ ਦਿੱਤਾ ਜਾਂਦਾ। ਸਾਡਾ ਕਿਸਾਨਾਂ ਦਾ ਵੀ ਕੀ ਆ ਰਾਈਟ ਆ, ਅਸੀਂ ਕਿਹੜਾ ਕੁਝ ਕਰਦੇ ਨਹੀਂ। ਪਰ ਰੌਲਾ ਇਹ ਆ ਦੋਸਤੋ, ਇਹਨਾਂ ਨੂੰ ਜਿਹੜੇ ਬੌਂਡ ਜਾਰੀ ਕੀਤੇ ਆ ਨਾ, ਫੰਡ ਸਾਰੇ ਕਾਰਪੋਰੇਟ ਦਿੰਦੇ ਆ, ਅਗਲੇ ਸਕੇ ਤਾਂ ਉਹਨਾਂ ਦੇ ਆ। ਇਹਨਾਂ ਨੂੰ ਦੱਸਣਾ ਪਊ ਕਿ ਵੋਟਾਂ ਤਾਂ ਸਾਡੇ ਕੋਲ ਨੇ, ਕੱਲੇ ਬੌਂਡ ਦੇ ਨਾਲ ਵੋਟਾਂ ਨਹੀਂ ਪੈਂਦੀਆਂ, ਠੀਕ ਹੈ ਨਾ। ਵੋਟਾਂ ਸਾਡੇ ਤੋਂ ਜੇ ਲੈਣੀਆਂ ਨੇ ਤਾਂ ਮੈਂ ਕਹਿਣਾ ਵੀ ਸਾਡੇ ਕੀ ਆ ਢਿੱਡ ਦੀ ਗੱਲ ਤੁਹਾਨੂੰ ਵੀ ਕਰਨੀ ਪੈਣੀ ਆ। ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਸਣੇ ਭਗਵੰਤ ਮਾਨ ਨੂੰ ਵੀ ਅਸੀਂ ਬੇਨਤੀ ਕਰਦੇ ਆ, ਭਗਵੰਤ ਮਾਨ ਜੀ ਤੁਹਾਡਾ ਕੱਲ ਹੱਕ ਨਹੀਂ ਸੀ ਰਾਮ ਮੰਦਰ ਜਾਣ ਦਾ।
ਅਯੋਧਿਆ ਦੇ ਵਿੱਚ ਜਾਣ ਦਾ, ਫਿਰ ਵੀ ਜਾਇਆ ਜਾ ਸਕਦਾ ਸੀ ਉੱਥੇ, ਪਰ ਕੱਲ ਦੇ ਹਾਲਾਤ ਕੀ ਸੀ? ਕੱਲ ਦੇ ਹਾਲਾਤਾਂ 'ਚ ਜਾਣਾ ਨਹੀਂ ਬਣਦਾ ਸੀ। ਅੱਜ ਵੀ ਤੁਹਾਡੀ ਸਪੋਰਟ ਦੀ ਲੋੜ ਆ। ਸਰਕਾਰ ਵੱਲੋਂ ਪੂਰੇ ਨੇੜੇ ਤੇੜੇ ਦੇ ਹਸਪਤਾਲਾਂ ਦੇ ਵਿੱਚ ਵੈਸੇ ਅਲਰਟ ਕੀਤਾ ਹੋਇਆ, ਸਾਰੇ ਔਨ ਡਿਊਟੀ ਰੱਖੇ ਹੋਏ ਆ ਡਾਕਟਰ, ਪ੍ਰਬੰਧ ਕੀਤਾ ਜਾ ਰਿਹਾ ਤਾਂ ਕਿ ਕਿਸੇ ਸੱਟ ਫੇਟ ਵੱਜਦੀ ਤਾਂ ਉਹ ਨੌਜਵਾਨ ਦਾ ਜਾਂ ਉਹਨਾਂ ਕਿਸਾਨਾਂ ਦਾ ਇਲਾਜ ਕੀਤਾ ਜਾ ਸਕੇ। ਸਰਕਾਰ ਵੱਲੋਂ ਉੱਥੇ ਸਪੋਰਟ ਵੀ ਕੀਤੀ ਜਾ ਰਹੀ ਹੈ ਇਸ ਮਸਲੇ ਦੇ ਉੱਤੇ। ਉਹਦੇ ਵਾਸਤੇ ਸਰਕਾਰ ਵੀ ਮੈਂ ਕਹਿਣਾ ਜੀ ਚੰਗੀ ਕਹਿਣਾ ਜਿੱਥੇ ਚੰਗੀ ਆ, ਪਰ ਭਗਵੰਤ ਮਾਨ ਨੂੰ ਇੱਕੋ ਹੀ ਬੇਨਤੀ ਕਰਦਾ ਕਿ ਇਸ ਮਸਲੇ ਦੇ ਉੱਤੇ ਹੁਣ ਪੰਜਾਬ ਦੇ ਪੁੱਤਾਂ ਨਾਲ ਖੜਨਾ ਬਣਦਾ। ਤੇ ਖੜਗੇ ਸਾਹਿਬ ਜਿਹੜਾ ਬਿਆਨ ਦੇ ਕੇ ਤੁਰ ਕੇ ਕਹਿੰਦੇ ਕਿਸਾਨਾਂ ਦੇ ਨਾਲ ਆ, ਫਿਰ ਆਪਦੇ ਕੇਡਰ ਨੂੰ ਕਿਉਂ ਨਹੀਂ ਕਿਹਾ ਵੀ ਆ ਕੇ ਨਾਲ ਖੜ ਜਾਓ? ਅੱਜ ਲੋੜ ਹੈਗੀ ਆ ਤਾਂ ਕਿਸਾਨਾਂ ਦੇ ਨਾਲ ਪੂਰੀ ਕਾਂਗਰਸ ਆ ਕੇ ਉੱਥੇ ਬਾਰਡਰਾਂ ਤੇ ਖੜ ਜਾਂਦੀ ਤਾਂ ਤੁਸੀਂ ਵੋਟ ਦੇ ਹੱਕਦਾਰ ਸੀ। ਅੱਜ ਉਹ ਲੋਕ ਵੋਟ ਦੇ ਹੱਕਦਾਰ ਹੋਣਗੇ ਜਿਹੜੇ ਅੱਜ ਕਿਸਾਨਾਂ ਦੇ ਨਾਲ, ਜਿਨ੍ਹਾਂ ਦੇ ਸਿਰ ਤੇ ਅੱਜ ਪੰਜਾਬ ਹੱਸਦਾ ਬਸਦਾ ਰਸਦਾ, ਉਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਜੇ ਨਾਲ ਖੜਨ ਦੀ ਅੱਜ ਲਾਹਨਤਾਂ ਪਾਵਾਂਗੇ। ਇਸੇ ਕਰਕੇ ਹੁਣ ਸਰਕਾਰ ਇੱਕ ਪਾਸੇ ਕੀ ਆ, ਕੱਲ ਰਾਤ ਸ਼ਾਮ ਨੂੰ ਗੱਲਾਂ ਕਰਦੀ, ਦੂਜੇ ਪਾਸੇ ਸਾਰਿਆਂ ਦੇ ਟਵਿੱਟਰ ਹੈਂਡਲ ਬੰਦ, ਸਾਰੇ ਪਾਸੇ ਬੈਰੀਕੇਡ ਤਕੜੇ ਕਰੀ ਜਾਂਦੀ ਸੀ, ਸਿਰਫ ਲੋਕਾਂ ਨੂੰ ਭੇਚ ਲਿਆ ਜਾ ਰਿਹਾ ਸੀ। ਪਰ ਸਾਡੇ ਜਿਹੜੇ ਮਾਝੇ ਦੇ ਜਰਨੈਲ ਨੇ, ਮੈਂ ਸਲਾਮ ਕਰਦਾ ਉਹਨਾਂ ਸਾਰਿਆਂ ਨੂੰ। ਅਸਲ ਦੇ ਵਿੱਚ ਪੰਜਾਬ ਦੀ ਬੇਚੈਨੀ ਆ ਨਾ ਜਿਹੜੀ ਬੇਚੈਨੀ, ਉਸ ਬੇਚੈਨੀ ਦੇ ਵਿੱਚੋਂ ਇਹ ਉਪਜਿਆ। ਅੱਜ ਬੇਚੈਨੀ ਕੀ ਆ? ਨਸ਼ੇ ਨਾਲ ਮਰਦੇ ਪੁੱਤਾਂ ਦੀ ਆ, ਬਾਹਰ ਭੱਜਦੀ ਜਵਾਨੀ ਦੀ ਆ, ਕਤਲ ਹੋ ਰਹੇ ਕੀ ਆ ਪਿਛਲੇ ਟਾਈਮਾਂ ਜਿਹੜੇ ਨੌਜਵਾਨ ਹੋਏ ਆ, ਮੂਸੇ ਵਾਲਿਆਂ ਮਾ ਕੇ ਹੋਇਆ, ਹੋਰ ਜਿਹੜੇ ਮਰਡਰ ਹੋਏ ਨੇ ਪੰਜਾਬ ਦੇ ਵਿੱਚ, ਸੰਦੀਪ ਨੰਗਲ ਅੰਬੀਆਂ ਦਾ ਮਰਡਰ ਹੁੰਦਾ, ਇਹ ਸਾਰੇ ਜਿਹੜੇ ਮਰਡਰ ਨੇ ਨਾ, ਇਹ ਲੋਕਾਂ ਦੇ ਦਿਲ ਤੇ ਜਿਵੇਂ ਸਾਰੀ ਬੇਚੈਨੀ ਉਹਦੇ ਵਿੱਚੋਂ ਪੈਦਾ ਹੋਈ ਹੋਈ ਆ। ਤੇ ਯਾਦ ਰੱਖਿਓ, ਪਿਛਲੇ Kisan andolan ਨਾਲੋਂ ਬੇਚੈਨੀ ਅੱਜ ਵਧੀ ਵੀ ਆ ਲੋਕਾਂ ਦੇ ਵਿੱਚ। ਤੇ ਇਸ ਬੇਚੈਨੀ ਨੂੰ ਕੰਟਰੋਲ ਕਰਨਾ ਖੱਟਰ ਦੇ ਕਮਾ ਕੇ ਵੱਸ ਦਾ ਨਹੀਂ, ਕਿਉਂਕਿ ਖੱਟਰ ਜੀ ਇਹ ਪੰਜਾਬੀ ਬਹੁਤ ਜ਼ਿਆਦਾ ਖੱਟਰ ਨੇ। ਤੇ ਖੱਟਰ ਦਾ ਮਤਲਬ ਜਿਵੇਂ ਕੀ ਆ, ਗਾਂ ਨੂੰ ਖੱਟਰ ਕਿਹਾ ਜਾਂਦਾ, ਜਿਹੜੀ ਕੀ ਆ ਧਾਰ ਨਹੀਂ ਕੱਢਣ ਦਿੰਦੀ ਨਾ, ਲੱਤ ਮਾਰਦੀ ਆ। ਤੇ ਉਹ ਕਿਸਾਨ ਅੱਜ ਕੀ ਉਸੇ ਖੱਟਰ ਪੋਜੀਸ਼ਨ 'ਚ ਕੀ ਆਏ ਖੜੇ। ਇਸ ਕਰਕੇ ਖੱਟਰ ਜੀ ਨੂੰ ਮੈਂ ਇਹੀ ਕਹਿਣੇ ਆ ਕਿ ਕਿਸਾਨਾਂ ਨੂੰ ਬੁਰੇ ਤਰੀਕੇ ਨਾਲ ਜਿਸ ਢੰਗ ਨਾਲ ਤੁਸੀਂ ਟੌਰਚਰ ਕਰ ਰਹੇ ਹੋ, ਤੰਗ ਕਰ ਰਹੇ ਹੋ ਨਾ, ਬਾਜ ਆ ਜਾਓ। ਕਿਉਂਕਿ ਹਰਿਆਣੇ ਦੇ ਵਿੱਚੋਂ ਵੀ ਵੋਟ ਨਹੀਂ ਮਿਲਣੀ, ਕਿਉਂਕਿ ਹਰਿਆਣੇ ਦਾ ਅਰਥਚਾਰਾ ਵੀ ਸਾਰਾ ਇਸੇ ਤੇ ਖੜਾ। ਸਿਰਫ ਸਮਝਣ ਦੀ ਲੋੜ ਆ ਹਰਿਆਣੇ ਵਾਲੇ ਭਰਾਵਾਂ ਨੂੰ ਵੀ ਕਿ ਲੜਾਈ ਜਿਹੜੀ ਹੈਗੀ ਆ ਪੂਰੀ ਸਾਡੀ ਕਿਸਾਨੀ ਦੀ ਹੋਣ ਦੀ ਆ, ਸਾਰਿਆਂ ਨੂੰ ਲੋੜ ਆ। ਤੇ ਜਿਹੜਾ ਅਸਲ ਕੰਮ ਹੈਗਾ ਦੋਸਤੋ, ਸਰਕਾਰ ਦਾ ਹੱਕ ਆ ਕਾਨੂੰਨ ਜਿਹੜਾ ਕਿ ਵਿਵਸਥਾ ਕਾਇਮ ਰੱਖਣੀ, ਤੇ ਸਰਕਾਰ ਸਭ ਤੋਂ ਵੱਧ ਕਾਨੂੰਨ ਤੋੜ ਰਹੀ ਆ। ਅੱਜ ਮੈਂ ਕਿ ਸੜਕ ਸੁਰੱਖਿਆ ਦਾ ਮੈਂ ਕਿ ਜਿਹੜੇ ਨਿਯਮ ਆ ਉਹ ਤੋੜੇ ਜਾ ਰਹੇ ਆ। ਅੱਜ ਸੜਕਾਂ ਦੇ ਕਿੱਲ ਗੱਡਣ ਦੀ ਅਥਾਰਟੀ ਉਹਨਾਂ ਨੂੰ ਕਿਹਨੇ ਦਿੱਤੀ ਸਰਕਾਰ ਨੂੰ? ਕਿਵੇਂ ਕੱਢ ਸਕਦੇ ਆ ਕਿੱਲ ਉਹ, ਜਿਸ ਤਰੀਕੇ ਨਾਲ ਰੋਕਾਂ ਲਾਈਆਂ ਜਾ ਰਹੀਆਂ? ਹਾਈ ਕੋਰਟ ਨੇ ਵੀ ਲਾਹਨਤ ਪਾਈ ਆ, ਸਦਕੇ ਜਾਈਏ ਹਾਈ ਕੋਰਟ ਵਾਲਿਆਂ ਦੇ, ਪਰ ਜ਼ਬਾਨੀ ਤੌਰ ਤੇ ਪਾਈ ਆ। ਉਹਨਾਂ ਨੇ ਵੀ ਕਿਹਾ ਕਿ ਤੁਹਾਡੇ ਕੋਲੇ ਕੀ ਅਥਾਰਟੀ ਆ ਯਾਰ ਕਿਸਾਨਾਂ ਨੂੰ ਅੰਦੋਲਨ ਕਰਨ ਤੋਂ ਰੋਕਣ ਦੀ, ਪ੍ਰਬੰਧ ਕਰਕੇ ਦਿਓ ਉਹਨਾਂ ਨੂੰ, ਕੀ ਆ ਉੱਥੇ ਥਾਂ ਦਿਓ ਦਿੱਲੀ ਦੇ ਵਿੱਚ, ਇਹ ਤੁਹਾਡਾ ਹੱਕ ਬਣਦਾ। ਸਰਕਾਰ ਕੇ ਕੋਰਟਾਂ ਨੇ ਵੀ ਕਿਤੇ ਨਾ ਕਿਤੇ ਮੈਂ ਕਹਿੰਦਾ ਕਿਸਾਨਾਂ ਦੀ ਹੱਕ ਦੇ ਵਿੱਚ ਆਵਾਜ਼ ਉਠਾਈ ਆ, ਤੇ ਸਾਨੂੰ ਵੀ ਉਠਾਉਣੀ ਬਣਦੀ ਆ। ਹੋਰ ਨਹੀਂ ਕੁਝ ਕਰ ਸਕਦੇ ਘਰਾਂ 'ਚੋਂ ਬੈਠੇ ਤਾਂ ਪੋਸਟ ਜਿੰਨੀਆਂ ਕੁ ਪੈਂਦੀਆਂ ਨੇ ਆਪਦੇ ਕੰਨੀਓਂ ਪਾਓ, ਸ਼ੇਅਰ ਕਰੋ ਤੇ ਉਹਨਾਂ ਦਾ ਹੌਸਲਾ ਅਫਜ਼ਾਈ ਕਰੋ ਸਾਰਿਆਂ ਦਾ। ਤੇ ਜਿਹੜੇ ਭਰਾ ਉੱਥੇ ਡਟੇ ਹੋਏ ਨੇ, ਸਿੱਧੂਪੁਰ ਜਥੇਬੰਦੀ ਵੀ ਆ, ਦੂਸਰਿਆਂ ਨਾਲ ਦੋਸਤੋ ਰਹੇ ਵੀ ਆ, ਵਰਤੇ ਵੀ ਆ। ਹੁਣ ਜਿਹੜੇ ਲੋਕ ਉਹਨਾਂ ਤੇ ਐਲੀਗੇਸ਼ਨ ਲਾਉਂਦੇ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ, ਜਿਹੜੇ ਬੰਦੇ ਨੇ 26 ਉੱਥੇ ਭੋਗੀ ਆ ਤੇ ਨਾਲ ਸੀਗੇ, ਅਸੀਂ ਜਾਣਦੇ ਆ ਕਿ ਟੁੱਟੀ ਜਿਹੜੀ ਜੀਪ ਸੀ ਖਸਤਾ ਹਾਲਤ ਦੀ, ਉਹਦੇ ਵਿੱਚ ਸਭਰਾ ਸਾਹਿਬ, ਦਲੀਪ ਕਮਾਕੇ ਵਰਗੇ ਵੀਰ ਵਰਗੇ, ਇਹ ਸਾਰੇ ਮੂਹਰੇ ਲੱਗੇ ਹੋਏ ਸੀ ਤੇ ਪੁਲਿਸ ਨੇ ਘੇਰ ਘੇਰ ਕੇ ਉਧਰ ਨੂੰ ਤੋਰੇ ਗਏ ਸੀ, ਨਾ ਕਿ ਆਪ ਗਏ ਸੀ। ਉਹ ਹਾਲਾਤ ਅਸੀਂ ਕੋਲ ਕੀ ਆ ਸਾਰਿਆਂ ਨੇ ਵਾਚੇ ਵੇ ਆ, ਉਹਨਾਂ ਕੋਲੇ ਜਾ ਕੇ ਰਹੇ ਵੀ ਆ ਤੇ ਉਹਨਾਂ ਨੇ ਹਰ ਥਾਂ ਤੇ ਉਹ ਨਾਲ ਖੜਦੇ ਰਹੇ ਆ। ਮਗੇ ਪੰਜਾਬ ਦੇ ਇਕੱਲੇ ਇਹਨਾਂ ਮਸਲਿਆਂ ਤੇ ਨਹੀਂ, ਸਿੱਖੀ ਦੇ ਮਸਲਿਆਂ ਤੇ, ਮਜ਼ਦੂਰਾਂ ਦੇ ਮਸਲਿਆਂ ਤੇ। ਅੱਜ ਕਈ ਪੈਦਾ ਕਰ ਰਹੇ ਆ, ਕਹਿੰਦੇ ਮਜ਼ਦੂਰਾਂ ਨੂੰ ਕਿਹੜਾ ਕੁਝ ਦਿੰਦੇ ਆ ਕਿਸਾਨ, ਮਗ ਉਹਨਾਂ ਦਾ ਮਗ ਲੁੱਟ ਕਰਦੇ ਆ। ਮੈਂ ਕਹਿੰਦਾ ਜਿਹੜਾ ਨਰੇਗਾ ਗੀ, ਨਰੇਗਾ ਇਕੱਲੇ ਮਜ਼ਦੂਰਾਂ ਦੇ ਨਾਲ ਨਾਲ ਕਿਸਾਨੀ ਦਾ ਵੀ ਹੱਕ ਆ। ਹਮੀਰ ਸਿੰਘ ਨੂੰ ਕਦੇ ਸੁਣ ਕੇ ਦੇਖੋ, ਜਿਹੜੇ ਬੰਦੇ ਇਸ ਵਿਸ਼ੇ ਤੇ ਕੰਮ ਕਰਦੇ ਆ। ਜਿਹੜਾ 200 ਦਿਨ ਦਾ ਕੰਮ ਮੰਗਿਆ ਗਿਆ, ਇੱਕ ਜ਼ਿਮੀਂਦਾਰ ਆਪਦੇ ਖੇਤ 'ਚ 200 ਪੌਦੇ ਲਾ ਕੇ ਆਪਣੇ ਕੀ ਆ 200 ਦਿਨ ਦੀ ਦਿਹਾੜੀ ਇੱਕ ਜ਼ਿਮੀਂਦਾਰ ਵੀ ਲੈ ਸਕਦਾ, 5 ਕਿੱਲਿਆਂ ਤੋਂ ਘੱਟ ਵਾਲਾ। ਆਪਦੇ ਖੇਤ 'ਚ ਕੰਮ ਕਰਨ ਦੀ ਉਹਨੂੰ ਦਿਹਾੜੀ ਮਿਲੂਗੀ। ਉਦੋਂ ਬਾਅਦ ਬੂਟੇ ਲਾਉਣ ਦੀ ਨਹੀਂ, ਬੂਟੇ ਦੀ ਸਾਂਭ ਸੰਭਾਲ ਵੀ ਗਾਹਾਂ ਕਰਨੀ ਆ, ਉਹਦੇ ਵਾਸਤੇ ਵੀ ਲਗਾਤਾਰ ਸਿਰਫ ਪਾਣੀ ਪਾਉਣ ਦੇ ਉਹਨੂੰ 200 ਰੁਪਇਆ ਦਿਹਾੜੀ ਹਰ ਰੋਜ਼ ਆਪਦੇ ਖੇਤ 'ਚ ਕੰਮ ਕਰਨ ਦੀ ਮਿਲ ਸਕਦੀ ਹੈ। ਇਹ ਸਾਰੀ ਨਰੇਗਾ ਦੇ ਜਿਹੜੇ 200 ਦਿਨ ਦਾ ਕੰਮ ਮੰਗਿਆ ਜਾ ਰਿਹਾ, ਇਹ 'ਚ ਮਜ਼ਦੂਰ ਤੇ ਕਿਸਾਨਾਂ ਦੇ ਸਾਂਝੇ ਹਿੱਤ ਨੇ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਇਸ ਮੋਰਚੇ 'ਚ ਜਿਸ ਤਰੀਕੇ ਨਾਲ ਵੀ ਸਾਥ ਦੇ ਸਕਦੇ ਹੋ, ਵੱਧ ਤੋਂ ਵੱਧ ਸਾਥ ਜ਼ਰੂਰ ਦਿਓ ਤੇ ਜਿਸ ਤਰੀਕੇ ਨਾਲ ਵੀ ਗੱਲ ਅੱਗੇ ਪਹੁੰਚਦੀ ਕਰ ਸਕਦੇ ਆ, ਕਿਉਂਕਿ ਉੱਥੇ ਕੱਲ ਤੋਂ ਰੋਕਾਂ ਹੋਰ ਵਧਾਈਆਂ ਜਾਣਗੀਆਂ, ਪੰਜਾਬ ਦੇ ਵਿੱਚ ਵੀ ਰੋਕ ਲੱਗ ਸਕਦੀ ਆ। ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਆ ਕਿ ਚਲੋ ਕੱਲ ਖੁੰਝ ਗਏ ਸੀ, ਪਰ ਅੱਜ ਵੀ ਤੁਹਾਡੀ ਕੀ ਆ ਸਾਰਿਆਂ ਦੀ ਲੋੜ ਆ। ਅੱਜ ਮੈਂ ਕਹਿੰਦਾ ਅਕਾਲੀ ਦਲ ਵਾਲੇ ਵੀ, ਕਾਂਗਰਸ ਵਾਲੇ ਵੀ, ਸਾਰੇ ਜੇ ਆਪਦੇ ਕੇਡਰ ਨੂੰ ਕਹਿੰਦੇ ਆ ਕਿ ਜਾ ਕੇ ਨਾਲ ਖੜ ਜਾਓ ਤਾਂ ਕੱਲ ਨੂੰ ਵੋਟ ਮੰਗਣ ਆ ਜਾਣਗੇ। ਕਹਿ ਦਿਓ ਲਲਕਾਰ ਕੇ ਇਹਨਾਂ ਨੂੰ ਪੋਸਟਾਂ ਪਾ ਦਿਓ ਕਿ ਫਿਰ ਆ ਜਿਓ, ਨਹੀਂ ਫਿਰ ਵੜ ਕੇ ਦਿਖਾਇਓ। ਇਹ ਲਲਕਰਨੇ ਪੈਣਗੇ ਤੇ ਇਕੱਲੇ ਇਹ ਨਹੀਂ, ਬਾਕੀ ਸਾਰੇ ਵੀ ਲਲਕਰਨੇ ਪੈਣਗੇ ਜਿਹੜੇ ਸਾਡੇ ਵਿੱਚ ਬੈਠੇ ਆ ਨਾ ਕੱਲੀਆਂ ਲਾਹਣਤਾਂ ਪਾਉਣ ਵਾਲੇ। ਅੱਜ ਲੋੜ ਏਕੇ ਦੀ ਆ। ਹੱਥ ਬੰਨ੍ਹ ਕੇ ਸਾਰੇ ਭਰਾਵਾਂ ਨੂੰ ਬੇਨਤੀ ਆ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਰਹਿੰਦੀਆਂ ਨੇ ਉਹਨਾਂ ਤੋਂ ਵੀ ਆਸ ਕਰਦੇ ਆ ਕਿ ਉਹ ਵੀ ਹੁਣ ਉਹਨਾਂ ਭਰਾਵਾਂ ਦੇ ਨਾਲ ਜੰਗ 'ਚ ਜਾ ਕੇ ਖੜਨਗੇ, ਮਿਸਲਾਂ ਦੇ ਵਾਂਗ ਇਕੱਠੇ ਹੋ ਕੇ ਲੜਾਈ ਲੜਨਗੇ ਤਾਂ ਕਿ ਸਾਡੀ ਹੋਂਦ ਬਚਾਈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।